ਅੱਜ ਪੰਚ ਸਾਹਿਬਾਨਾਂ ਨੂੰ ਜੋ ਵੱਖ ਵੱਖ ਆਪਣੇ ਪਿੰਡਾਂ ਚੋਂ ਪੰਚ ਚੁਣੇ ਗਏ, ਉਹਨਾਂ ਨੂੰ ਅੱਜ ਸਹੁੰ ਚੁੱਕ ਸਹੁੰ ਚੁਕਾਈ ਗਈ। ਸੋ ਸਭ ਤੋਂ ਪਹਿਲਾਂ ਤਾਂ ਮੈਂ ਪੰਚ ਸਾਹਿਬਾਨਾਂ ਨੂੰ, ਭੈਣਾਂ ਨੂੰ, ਵੀਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਅੱਜ ਸਹੁੰ ਚੁੱਕੀ ਹੈ, ਤੇ ਨਾਲ ਹੀ ਉਹਨਾਂ ਨੂੰ ਬੇਨਤੀ ਲਗਾਈ ਗਈ ਕਿ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਪਿੰਡਾਂ ਦੇ ਵਿਕਾਸ ਦੇ ਵੱਧ ਤੋਂ ਵੱਧ ਮਤੇ ਪਾਓ। ਸਰ ਸਰਪੰਚ ਸਾਹਿਬਾਨਾਂ ਨੂੰ ਨਾਲ ਲੈ ਕੇ, ਪੂਰੇ ਪਿੰਡ ਵਾਸੀਆਂ ਨੂੰ ਨਾਲ ਲੈ ਕੇ, ਬਜ਼ੁਰਗਾਂ ਨੂੰ ਨਾਲ ਲੈ ਕੇ, ਨੌਜਵਾਨਾਂ ਨੂੰ ਨਾਲ ਲੈ ਕੇ ਜਿਹੜੇ ਵਿਕਾਸ ਦੇ ਕੰਮ ਤੁਸੀਂ ਭੇਜੋਗੇ, ਸਰਕਾਰ ਤੁਹਾਨੂੰ ਵੱਧ ਤੋਂ ਵੱਧ ਫੰਡ ਦੇਵੇਗੀ। ਸੋ ਨਾਲ ਹੀ ਉਹਨਾਂ ਨੂੰ ਇਹ ਕਿਹਾ ਗਿਆ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਸੁਪਨਾ ਹੈ, ਪਹਿਲੇ ਦਿਨ ਤੋਂ ਹੀ ਇਸ ਲਈ ਤੇ ਚੱਲੇ ਹੋਏ ਨੇ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ। ਸੋ ਇਹ ਸਾਰੀਆਂ ਪੰਚਾਇਤਾਂ ਸਾਹਿਬਾਨ ਪਿੰਡ ਵਾਸੀ ਨਾਲ ਲੱਗ ਕੇ ਇਹ ਸਾਡਾ ਸਾਥ ਦੇਣਗੇ, ਸਰਕਾਰ ਦਾ ਸਾਥ ਦੇਣਗੇ ਤੇ ਪੰਜਾਬ ਦੇ ਜਿੱਥੇ ਪੰਜਾਬ ਰੰਗਲਾ ਪੰਜਾਬ ਬਣੂਗਾ, ਨਸ਼ਾ ਮੁਕਤ ਪੰਜਾਬ ਬਣੂਗਾ ਤੇ ਪਿੰਡਾਂ ਦੇ ਵਿਕਾਸ ਕਾਰਜਾਂ ਦੀ ਵੀ ਜਿਹੜੀ ਹਨੇਰੀ ਹੈ ਉਹ ਅੱਜ ਤੋਂ ਸ਼ੁਰੂਆਤ ਹੋ ਜਾਊ।
ਸਰ, ਨਸ਼ੇ ਨੂੰ ਲੈ ਕੇ ਤੁਸੀਂ ਅੱਜ ਪਿੰਡ ਵਾਸੀਆਂ ਨੂੰ ਕੁਝ ਕਿਹਾ ਵਾ ਸਪੈਸ਼ਲੀ ਕਿ ਕੋਈ ਨਸ਼ਾ ਵੇਚਣ ਆਉਂਦਾ ਤਾਂ ਉਹ ਕੀ?
ਮੈਂ ਦੇਖੋ ਪਹਿਲਾਂ ਵੀ ਇਹ ਬੇਨਤੀ ਲਾਈ ਸੀ ਕਿ ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਵੱਲ ਲਗਾ ਰਿਹਾ, ਉਹੋ ਜਿਹਾ ਸ਼ਖਸ ਜੇ ਕੋਈ ਆਉਂਦਾ, ਸਖਤ ਲੱਤ ਤੋੜ ਦੋ, ਸਰਕਾਰ ਉਹਦੇ ਨਾਲ ਹੈ। ਕਿਉਂਕਿ ਜਿਹੜਾ ਸਾਡੇ ਨੌਜਵਾਨਾਂ ਨੂੰ ਨਸ਼ਾ ਲਾ ਕੇ ਮੌਤ ਦੇ ਮੂੰਹ ਵੱਲ ਭੇਜ ਰਿਹਾ, ਤੇ ਉਹੋ ਜਿਹੇ ਦੀ ਲੱਤ ਤੋੜੀ ਜਾਵੇ ਤਾਂ ਉਹਨੂੰ ਅਕਲ ਆ ਸਕੇ ਕਿ ਮੈਂ ਬਹੁਤ ਗਲਤ ਕੰਮ ਕਰਦਾ ਸੀ। ਤੇ ਪੰਜਾਬ ਨੂੰ ਜਿਹੜਾ ਪਿਛਲੀਆਂ ਸਰਕਾਰਾਂ ਨੇ ਜਿਹੜਾ ਨਸ਼ਾ ਸ਼ੁਰੂਆਤ ਕੀਤੀ ਹੈ, ਤੇ ਆਮ ਆਦਮੀ ਪਾਰਟੀ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪਹਿਲੇ ਦਿਨ ਤੋਂ ਇਸ ਪਾਸੇ ਚੱਲੀ ਹੈ ਕਿ ਜਿਹੜਾ ਨਸ਼ਾ ਮੁਕਤ ਪੰਜਾਬ ਹੋਵੇ, ਤੇ ਜਿਹੜਾ ਅਫਸਰ ਸਾਹਿਬਾਨ, ਪੁਲਿਸ ਪ੍ਰਸ਼ਾਸਨ ਬਹੁਤ ਸਾਥ ਦੇ ਰਿਹਾ, ਤੇ ਆਉਣ ਵਾਲੇ ਟਾਈਮ ਦੇ ਵਿੱਚ ਬਾਕੀ ਪੰਜਾਬ ਜਿਹੜਾ ਨਸ਼ਾ ਮੁਕਤ ਪੰਜਾਬ।
ਸਰ, ਕਾਲੀ ਭੇਡਾਂ ਬਾਰੇ ਵੀ ਕਿਹਾ ਜਾਊਗਾ, ਦੱਸਿਆ ਜਾਵੇ ਤੁਹਾਨੂੰ?
ਕਿੱਦਾਂ ਜੀ?
ਕਾਲੀਆਂ ਭੇਡਾਂ ਬਾਰੇ ਵੀ ਦੱਸਿਆ ਜਾਵੇ।
ਕਿਹੜਾ ਜੀ ਦੱਸੋ?
ਕੋਈ।
ਜਿਹੜਾ ਜਿਹੜੀਆਂ ਨਸ਼ਾ ਵੇਚਦੀਆਂ ਇਹਦੇ ਬਾਰੇ।
ਕਾਲੀਆਂ ਭੇਡਾਂ ਜੀ, ਇਹ ਸਾਰੀਆਂ ਨਸ਼ਾ ਵੇਚਣ ਵਾਲੇ ਕਾਲੀਆਂ ਭੇਡਾਂ ਕਹਿ ਲਓ, ਇਹਦੇ ਬੜੇ ਗਧੇ ਕਹਿ ਲਓ, ਜਿਹੜੇ ਪੰਜਾਬ ਨੂੰ ਨਸ਼ੇ ਨੂੰ ਇਸ ਪਾਸੇ ਨੌਜਵਾਨਾਂ ਨੂੰ ਨਸ਼ੇ ਵੱਲ ਧਕੇਲ ਰਹੇ ਆ, ਇਹਨਾਂ ਨੂੰ ਤੇ ਇਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਕਿ ਦੁਬਾਰਾ ਕੋਈ ਸੋਚੇ ਵੀ ਨਾ। ਸੋ ਪੰਜਾਬ ਸਰਕਾਰ ਪੰਜਾਬ ਦੇ ਵਾਸੀਆਂ ਦੇ ਨਾਲ ਹੈ। ਅੱਜ ਪੰਚ ਸਾਹਿਬਾਨਾਂ ਨੂੰ ਮੁਬਾਰਕਬਾਦ ਹੈ। ਸੋ ਅੱਜ ਜਿਹੜੀ ਸਹੁੰ ਚੁੱਕ ਸਮਾਗਮ ਬੜੇ ਪੰਚ ਸਾਹਿਬਾਨ ਸਾਰੇ ਜ਼ਿਲ੍ਹੇ ਦੇ ਪਹੁੰਚੇ ਆ, ਇਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ, ਭੈਣਾਂ ਨੂੰ, ਵੀਰਾਂ ਨੂੰ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰੇ ਮੀਡੀਆ ਵਾਲੇ ਭਰਾਵਾਂ ਦਾ ਵੀ ਧੰਨਵਾਦ।
ਕਿੰਨੇ ਸਰਪੰਚ ਅ, ਮਹਿਲਾਵਾਂ ਵਾਸਤੇ ਪਹਿਲਾਂ ਵੀ, ਕਿਉਂਕਿ ਅਕਸਰ ਇਦਾਂ ਦੀਆਂ ਚੀਜ਼ਾਂ ਇਲੈਕਸ਼ਨਾਂ ਦੇ ਵਿੱਚ ਬਾਹਰ ਆਉਂਦੀਆਂ ਜੀ।
ਸਰ, ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਬਿਆਨ ਦਿੱਤਾ ਹੈਗਾ ਮਹਿਲਾਵਾਂ ਤੇ ਤੇ ਬੜੇ ਗਲ- ਗਲਤ ਬਿਆਨ ਦਾ ਕਾਫੀ ਨਿੰਦਾ ਜਿਹੜੀ ਹੋਈ ਹੈ।
ਦੇਖੋ, ਹਮੇਸ਼ਾ ਹਰ ਗੱਲ ਸੋਚ ਕੇ ਬੋਲਣੀ ਚਾਹੀਦੀ ਹੈ। ਭੈਣਾਂ ਮਾਤਾਵਾਂ ਨੂੰ ਜਿਹੜਾ ਸਤਿਕਾਰ ਆ ਉਹ ਮਿਲਣਾ ਚਾਹੀਦਾ। ਸੋ ਜੋ ਵੀ ਉਹਨੇ ਕਿਹਾ ਮੈਂ ਸੁਣਿਆ ਨਹੀਂ, ਪਰ ਜਿਹੜੀਆਂ ਭੈਣਾਂ ਮਾਤਾਵਾਂ ਸਾਡੀਆਂ ਮਾਵਾਂ ਜਨਨੀ ਆ punjab ਨੂੰ, ਨੌਜਵਾਨਾਂ ਪੂਰੇ ਦੇਸ਼ ਦੀ ਜਨਨੀ ਔਰਤ ਨੂੰ ਕਿਹਾ ਗਿਆ, ਤੇ ਇਹਨਾਂ ਬਾਰੇ ਮਾੜਾ ਸ਼ਬਦ ਬੋਲਣਾ ਆਪਣੇ ਆਪ ਹੀ ਉਹ ਆਪਣੇ ਆਪ ਨੂੰ ਇੱਕ ਬਹੁਤ ਮਾੜੀ ਹਰਕਤ ਹੈ। ਸੋ ਮੈਂ ਤਾਂ ਹਮੇਸ਼ਾ ਹੀ ਭੈਣਾਂ ਦਾ, ਮਾਤਾਵਾਂ ਦਾ ਸਤਿਕਾਰ ਕਰਦਾ। ਸਰਕਾਰ ਸਾਡੀ ਪੂਰੀ ਭੈਣਾਂ ਮਹਿਲਾਵਾਂ ਦਾ ਸਾਥ ਦਿੰਦੀ ਹੈ, ਸਤਿਕਾਰ ਕਰਦੀ ਹੈ। ਸੋ ਜੋ ਵੀ ਉਹਨੇ ਕਿਹਾ ਮਾੜਾ ਕਿਹਾ, ਸੋ ਨਹੀਂ ਕਹਿਣਾ ਚਾਹੀਦਾ।
ਸਰ, ਕੱਲ੍ਹ ਵੋਟਾਂ ਪੈਣ ਜਾ ਰਹੀ ਹੈ ਜਿਮਨੀ ਚੋਣਾਂ, ਕਿਹੋ ਜਿਹੀ ਤਿਆਰੀ ਹੈ ਪਾਰਟੀ ਦੀ?
ਸਰਪੰਚ ਕਿੰਨੇ
ਪਾਰਟੀ ਦੇਖੋ ਚਾਰੇ ਬਾਈ ਇਲੈਕਸ਼ਨਾਂ 'ਚ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਆ। ਬਹੁਤ ਲੋਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ ਖੁਸ਼ ਨੇ। ਉਹਨਾਂ ਨੂੰ ਪਤਾ ਕਿ ਪਹਿਲੀ ਸਰਕਾਰ ਜਿਹੜੀ ਆਈ ਹੈ, ਜਿਹੜੀ ਲੋਕਾਂ ਦੇ ਨਾਲ ਰਹਿ ਕੇ, ਲੋਕਾਂ ਦੇ ਵਿੱਚ ਰਹਿ ਕੇ, ਜਿੰਨੇ ਵੀ ਸਾਡੇ ਐਮ ਐਲ ਏ ਸਾਹਿਬਾਨ ਬਾਨਵੇਂ ਜਿੱਤੇ ਸੀ, ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਹਰ ਮੁਸ਼ਕਲ ਨੂੰ ਦੂਰ ਕੀਤਾ, ਜਿੰਨੀਆਂ ਗਰੰਟੀਆਂ ਦਿੱਤੀਆਂ ਸੀ ਉੱਤੇ ਕੰਮ ਚੱਲ ਰਿਹਾ। ਅਤੇ ਸੋ ਆਉਣ ਵਾਲੇ ਟਾਈਮ 'ਤੇ ਜੇ ਢਾਈ ਸਾਲ ਬੈਲੈਂਸ ਪਏ ਆ, ਸਵਾ ਦੋ ਸਾਲ, ਢਾਈ ਸਾਲ, ਅਤੇ ਲੋਕਾਂ ਨੂੰ ਪਤਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਅਤੇ ਜਿਹੜਾ ਹਲਕੇ ਚਾਰ ਬਾਈ ਇਲੈਕਸ਼ਨਾਂ 'ਤੇ ਐਮ ਐਲ ਏ ਵੀ ਸਰਕਾਰ ਦਾ ਹੀ ਹੋਵੇਗਾ ਅਤੇ ਜਿਹੜੇ ਵਿਕਾਸ ਦੇ ਕੰਮ ਤੇਜ਼ੀ ਨਾਲ ਹੋਣਗੇ।
ਸਰ, ਰਾਹੁਲ ਗਾਂਧੀ ਦਾ ਦੌਰਾ ਸੀਗਾ, ਕੋਈ ਫਰਕ ਪਿਆ?
ਲਗਾ ਰਾਹੁਲ ਗਾਂਧੀ ਅੰਮ੍ਰਿਤਸਰ ਫੇਰੀ ਆਏ ਸੀਗੇ, ਲੱਗਦਾ ਕਿ ਫਰਕ ਪਏਗਾ?
ਮੈਨੂੰ ਤਾਂ ਲੱਗਦਾ ਨਹੀਂ ਫਰਕ ਪਊਗਾ।
ਸਰ, ਐਮਰਜੈਂਸੀ ਫਿਲਮ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਸਰ, ਜਿਹੜੀ ਐਮਰਜੈਂਸੀ ਫਿਲਮ?
ਅੱਜ ਦੇ ਸਹੁੰ ਚੁੱਕ ਸਮਾਗਮ ਹੈ ਜੀ, ਉਹਦੇ 'ਤੇ ਬਹੁਤ ਬਹੁਤ ਮੁਬਾਰਕਬਾਦ।
ਸਰ ਸਰ ਕਿੰਨੇ ਕੁ ਪੰਚ
ਸਰ, ਕਿਉਂਕਿ
Okay sir, thank you sir, thank you.
ਕਿੰਨੇ ਪੰਚਾਂ ਨੇ ਅੱਜ ਅ, ਜਿਹੜੀ ਹੈ ਸਹੁੰ ਚੱਕੀ ਹੈ ਸਰ?
ਅੱਜ।
ਸਾਡੇ ਪੂਰੇ ਲੁਧਿਆਣਾ ਜ਼ਿਲ੍ਹੇ ਦੇ ਛੇ ਕੁ ਹਜ਼ਾਰ ਦੇ ਕਰੀਬ ਜਿਹੜੇ ਸਾਰੇ ਪੰਚ ਸਾਹਿਬਾਨ
ਜੀ, ਤੇ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਦੀ ਕੀ ਤਿਆਰੀ ਕੀਤੀ ਜਾ ਰਹੀ ਹੈ?
ਠੀਕ ਹੈ, ਧੰਨਵਾਦ ਤੁਹਾਡਾ, ਧੰਨਵਾਦ।
ਫੁੱਲ ਤਿਆਰੀ ਹੈ ਜੀ ਪੂਰੀ। ਮੇਅਰ ਵੀ ਆਮ ਆਦਮੀ ਪਾਰਟੀ ਦਾ ਬਣੇਗਾ, ਸਾਰੇ ਕੌਂਸਲਰ ਜਿੱਤਣਗੇ ਅਤੇ ਕੰਮਾਂ ਦੇ ਵਿਕਾਸ ਕਾਰਜਾਂ ਹਨੇਰੀ ਆਈ ਹੋਈ ਹੈ ਅਤੇ ਥੋੜ੍ਹੇ ਦਿਨਾਂ 'ਚ ਹੋਰ ਵੀ ਜਿਹੜੇ ਕੰਮ ਰਹਿੰਦੇ ਆ, ਜਿਹੜੇ ਲੋਕਾਂ ਦੀ ਡਿਮਾਂਡ ਹੈ, ਹਰ ਕੰਮ ਕੀਤਾ ਜਾਏਗਾ, ਚਾਹੇ ਉਹ ਪਾਰਕਾਂ ਦਾ ਹੋਵੇ, ਚਾਹੇ ਗਲੀਆਂ ਨਾਲੀਆਂ ਦਾ ਹੋਵੇ, ਚਾਹੇ ਲਾਈਟਾਂ ਦਾ ਹੋਵੇ, ਚਾਹੇ ਵਾਟਰ ਸਪਲਾਈ ਦਾ ਹੋਵੇ। ਹਰ ਕੰਮ ਹੈ ਜਿਹੜਾ ਕਾਰਪੋਰੇਸ਼ਨ ਦੇ ਜਿਹੜੇ ਲੋਕ ਰਹਿ ਰਹੇ ਆ, ਵਾਰਡਾਂ ਦੇ ਵਿੱਚ ਰਹਿ ਰਹੇ ਆ, ਉਹਨਾਂ ਨੂੰ ਹਰ ਸੁਵਿਧਾ ਦਿੱਤੀ ਜਾਏਗੀ। ਜੋ ਸਰਕਾਰ ਦਾ ਫਰਜ਼ ਬਣਦਾ, ਕਾਰਪੋਰੇਸ਼ਨ ਦਾ ਫਰਜ਼ ਬਣਦਾ, ਹਰ ਸੁਵਿਧਾਵਾਂ ਸਰਕਾਰ ਦੇਣ ਲਈ ਪਾਬੰਦ ਹੈ।
ਸਰ, ਕਿੰਨੇ ਕੁ ਟਾਈਮ ਤੱਕ ਕਰਾ ਦਿੱਤੇ ਜਾਣਗੇ ਪ-
Sir, Sukhbir Singh Badal ਦੇ ਅਸਤੀਫੇ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਸਟੰਟ ਹੈ?
ਕੋਈ ਬਾਤ ਅਸਤੀਫੇ ਨੂੰ ਕਿਸ ਤਰ੍ਹਾਂ ਦੇ ਦਿਓ?
ਹਾਂਜੀ,
ਸੁਖਦੀਪ?
ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਸਟੰਟ ਹੈ?
ਉਹ ਸਟੰਟ ਹੀ ਆ ਜੀ। ਉਹ ਸਟੰਟ ਦੇਖੋ, ਕੱਲ੍ਹ ਯੂਥ ਨੂੰ ਲਾ ਤਾ ਜੀ, ਇਹ ਗਲਤ ਹੋ ਰਿਹਾ ਜੀ। ਉਹ ਆਪ ਹੀ ਸਾਰੇ ਸਟੰਟਬਾਜ਼ੀ ਸ਼ੁਰੂ ਤੋਂ ਖੇਡਦੇ ਆ, ਲੋਕ ਜਾਣਦੇ ਆ। ਹੁਣ ਮੈਂ ਬਹੁਤਾ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਮੈਂ ਅੱਜ ਪੰਜ ਸਾਹਿਬਾਨਾਂ ਨੂੰ ਸਹੁੰ ਚੁਕਾਈ ਹੈ ਅਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਮੇਰੀ ਡਿਊਟੀ ਲਾਈ।
ਧੰਨਵਾਦ ਤੁਹਾਡਾ।